ਦੇ ਵੀ ਆਪਣੇ ਗੁਨਾਹ ਕਬੂਲੇ ਨਹੀਂ ਇਹਨੇ ਸਿੱਖ ਕੌਮ ਨੂੰ ਔਰ ਪੰਥ ਨੂੰ ਕਲੰਕਿਤ ਕਰ ਦਿੱਤਾ ਜੋ ਐਲੀਗੇਸ਼ਨ ਨਹੀਂ ਜੋ ਅਸੀਂ ਕਹਿੰਦੇ ਰਹੇ ਸੀ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਚ ਅਖਾਲੀ ਦਲ ਦਾ ਪੂਰਾ ਹੱਥ ਹੈ ਔਰ ਇਹ ਕਹਿੰਦੇ ਸੀਗੇ ਕਿ ਇਹਦੇ ਕੋਲੋਂ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਜਾਵੇ ਗਦਾਰੇ ਕੌਮ ਦਾ ਇਹਨਾਂ ਨੂੰ ਖਿਤਾਬ ਦਿੱਤਾ ਜਾਵੇ ਉਹ ਸਾਰੀ ਚੀਜ਼ਾਂ ਤੇ ਅੱਜ ਕੱਲ੍ਹ ਤੱਕ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਖਤਾਬ ਵਾਪਸ ਲੈਣਾ ਇਹ ਸੁਖਬੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪ੍ਰਾਣੀ ਫਖਰੇ ਕੌਮ ਦਾ ਕਿ ਇਹ ਫਖਰ ਕਰਦੇ ਕਿ ਸਾਡਾ ਡੀਡਰ ਉਹੀ ਇਕਲਤ ਸਭ ਤੋਂ ਉਹ ਵਾਪਸ ਲਿਆ ਜਾਏ ਪਰ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਤਾਬ ਦਿੱਤੇ ਜਾਂਦੇ ਨੇ ਇਹ ਪਹਿਲੀ ਵਾਰ ਹੋਇਆ ਕਿ ਖਤਾਬ ਵਾਪਸ ਲਿਆ ਕਿ ਇਹਨਾਂ ਨੇ ਕੌਮ ਦੇ ਨਾਲ ਗਦਾਰੀ ਕੀਤੀ ਔਰ ਗੁਰੂ ਸਾਹਿਬ ਦੇ ਵਿਧ ਵਿੱਚ ਇਹਨਾਂ ਦਾ ਆਪਤ ਸੀ ਦੇਖੋ ਜਿਹੜਾ ਕਹਣਾ ਬੇਅਦਬੀਆਂ ਬਾਰੇ ਉਹਦੇ ਚ ਇਹਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਕਿ ਇਹਨਾਂ ਦਾ ਹੱਥ ਹੈ ਪਹਿਲੇ ਦਿਨ ਤੋਂ ਕਹਿੰਦੇ ਰਹੇ ਕਿ ਬੇਅਦਬੀਆਂ ਕਰਾਉਣ ਤੋਂ ਸੁਖਵੀਰ ਬਾਦਲ ਦੀ ਭੂਮਿਕਾ ਹੈ ਕਿ ਕਹਿੰਦੇ ਰਹੇ ਕਿ ਇਹਨਾਂ ਨੇ ਉਹਦੇ ਸਾਥ ਜਿਹੜਾ ਸਾਥ ਹੈ ਉਹਦੇ ਅਗੇ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਫੇਰੇ ਜਦੋਂ ਇਹ ਜਾ ਰਹੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਚੀਮਾ ਅੱਜ ਵੀ ਝੂਠ बोल ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਥੋੜਾ ਦਿੱਲੀ ਦਾ ਜਿਹਨੇ ਕੁਰਾਨ ਸ਼ਰੀਫ ਦੀ ਗਦਬ ਵਿੱਚ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਜਦ ਭਗਵੰਤ ਮਾਨ ਆਪਣੇ ਅੱਗੇ ਸਿੰਘ ਲਿਖਦਾ ਹੀ ਨਹੀਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ 2011 ਚ ਤੁਹਾਡੀ ਗਵਰਨਮੈਂਟ ਤੁਸੀਂ ਉਸ ਟਾਈਮ ਐਮ.ਐਲ.ਏ ਸੀ ਮੈਂ ਵੀ ਐਮ.ਐਲ.ਏ ਸੀ ਮੈਂ ਆਪੋਜੀਸ਼ਨ ਦਾ ਐਮ.ਐਲ.ਏ ਸੀ ਤੋਂ ਉਹਦੇ ਬਾਅਦ ਮੈਂ ਪੜਿਆ ਮੈਂ 12 ਚ ਪੜਿਆ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਚ ਲਾਣ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜੇ ਜਿਹੜੀ ਹੈ ਐਫ.ਆਈ.ਆਰ ਕੈਨਸਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੂ ਮੋਟਰ ਰਿਕਾਲਟਿਕ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਲੈਣਾ ਕਹਿਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਬਜਨ ਸਿੰਘ ਉਹਨਾਂ ਨੇ ਉਹਨੇ ਕਿਹਾ ਕਿ ਤੁਹਾਨੂੰ ਅਸੀਂ ਅਲੱਗ ਫਲਾਕੇ ਸਜਾ ਸੁਣਾਵਾਂਗੇ ਦੂਸਰੀ ਚੀਜ਼ ਇਹ ਕਹਿਣਾ ਅਕਾਲ ਤਖਤ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਾਹਿਬਾਨ ਨੂੰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਨੇ ਆਪਣੇ ਘਰ ਬੁਲਾਇਆ ਉਹਨੇ ਕਬੂਲ ਕੀਤਾ ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜ਼ਾ ਜਿਹੜੀ ਆ ਉਹਨੂੰ ਮਾਫੀ ਦਵਾਈ ਅਕਾਲ ਤਖਤ ਸਾਹਿਬ ਨੇ ਕਬੂਲ ਕੀਤਾ ਉਹਦੇ ਬਾਅਦ ਇਹ ਵੀ ਕਿਹਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲੈ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ ਇਹਨੇ ਗੁਨਾਹ ਕਰਨ ਵਾਲਾ ਬੰਦਾ ਕਿਸ ਮੂੰਹ ਦੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨਮਾਈਂਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹ ਉਹਦੀ ਕੈਬਨਟ ਦੇ ਉਹਨਾਂ ਨੂੰ ਵੀ ਉਹਨਾਂ ਨੇ ਬੁਲਾ ਕੇ ਸੱਜ ਲਾਈ ਉਹਨਾਂ ਨੂੰ ਕਿਹਾ ਕਿ ਗੱਲ ਚ ਪੜਨੇ ਤਕਤੀਆਂ ਪਾ ਕੇ ਉਥੇ ਸੇਵਾ ਕਰੋ ਟਾਇਲਟ ਸਾਫ ਕਰੋ ਇਹ ਮੇਰੇ ਖਲਕੇ ਸਿੱਖ ਕੌਮ ਲਈ ਆਜ ਇੱਕ ਕਲੰਕਤ ਦੇਣ ਸੀ ਕਿ ਜਿਹਨੂੰ ਸਿੱਖ ਨਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਇਹ ਜਿਹੜੀ ਛਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਛਰਮਣੀ ਅਕਾਲੀ ਦਲ ਸਾਡੀ ਔਰ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਤ ਕਰਨ 'ਚ ਕੋਈ ਕਸਮ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗਿਆਂ ਨੇ ਐਂਟੀ ਪੱਦੀ ਸ਼ਬਦਾਂ ਵਾਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ ਹੈ। ਕੀ ਲੱਗਦਾ ਹੈ ਕਿ ਸਰ ਜਿਸ ਤਰੀਕੇ ਸੇ ਅੱਜ ਅਕਾਲੀ ਦਲ ਕੋ ਸਿਰੀ ਅਕਾਲ ਤੱਕ ਸਾਇਦ ਨੇ ਸਜ਼ਾ ਲਗਾਈ ਗਈ ਹੈ ਸੁਖਬੀਰ ਸਿੰਘ ਬਾਦਲ ਕੋ। ਕੀ ਆਪ ਲੱਗਦਾ ਹੈ ਕਿ ਉਹਨਾਂ ਨੇ ਇੱਕ ਬਾਤ ਹੋਰ ਕਹੀ ਹੈ ਕਿ ਅਬ ਇੱਕ ਮੈਂਬਰਸ਼ਿਪ ਡਰਾਈਵ ਜੋ ਹੈ ਉਹ ਅਕਾਲੀ ਦਲ ਕੇ ਲਈ ਚਲਾਈ ਜਾਏ। ਕੀ ਲੱਗਦਾ ਹੈ ਕਿ ਇਸ ਸੇ ਅਕਾਲੀ ਦਲ ਮਜ਼ਬੂਤ ਹੋਗਾ? देखिए जी अकाल तक साहब ने मेरा ख्याल के उनका ऑर्डर नहीं आना चाहिए जो, जो, जो क्योंकि एक पॉलिटिकल पार्टी जो जिसके ऊपर ये कलंक लग गया है कि इन्होंने सिख पंथ को ख़त्म करने के लिए सिखी को ख़त्म करने के लिए और जिसके अगेंस्ट जिसने गुरु गुरु साहब की बेदबी की हो उस साथ को माफ़ी देने में जिनका पूरा रोल हो उनके ऊपर ये मेरे ख्याल के कि तक साहब को ये अपना दोबारा फैसला देखना चाहिए कि मेरे को नहीं लगता कि जे ठीक रहा है कि आप ड्राइव चलाओ और उसकी रिपोर्ट हमें करो अकाल तख्त साहब को सुप्रीम रहना चाहिए और हर आदमी का अकाल तख्त साहब सत्कार करता है वो सत्कार बरकरार रहना चाहिए क्या सर लगता है कि जिस तरीके से आज प्रकाश सिंह बादल से फकरे को वापस लिया गया है तो तु, तो मैंने आपको बोल दिया कि हमने कहा था मेरे ख्याल हम असी ये क्या सी पहला में कि इस फखरे कौम ने ਇਹ ਗਦਾਰੇ ਕੌਮ ਨੇ ਤੇ ਅੱਜ ਉਹ ਜਿਹੜਾ ਕਲਸਿਕ ਸਾਹਿਬ ਨੇ ਉਹਨੂੰ ਉਹਨੂੰ ਮੋਹਰ ਲਾ ਦਿੱਤੀ ਹੈ ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰ ਤੋਂ ਬਾਅਦ ਵੀ ਉਹ ਚੈਣ ਨਹੀਂ ਉਹਨਾਂ ਦੀ ਆਤਮਾ ਚੈਣ ਨਹੀਂ ਲੈ ਸਕੀ ਔਰ ਨਾਲ ਹੀ ਨਾਲ ਬੀਬੀ ਹਰਸਿੰਦਰ ਕੋਰ ਬਾਦਲ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਬਦੀ ਵਿੱਚ ਜਿਨ੍ਹਾਂ ਦਾ ਹੱਥ ਹੋਏ ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਗਦਵੀ ਕਰਾਉਣ ਤੇ ਸਾਡਾ ਹੱਥ ਸੀ ਔਰ ਜੋ ਕਲਸਿਕ ਸਾਹਿਬ ਨੇ ਸਜ਼ਾ ਸੁਣਾਈ ਹੈ ਉਹ ਠੀਕ ਸੁਣਾਈ ਹੈ